ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਅੱਜ ਦੀ ਜੋ ਵੀਡੀਓ ਆ ਮੋਗਾ ਟਰੈਕਟਰ ਮੰਡੀ ਦੀ ਹੈ ਜੀ। ਮੰਡੀ ਤੇ ਕਾਫੀ ਟਰੈਕਟਰ ਆਉਣੇ ਸ਼ੁਰੂ ਹੋ ਗਏ ਤੇ ਕਾਫੀ ਆ ਗਏ, ਹਜੇ ਆ ਵੀ ਰਹੇ ਨੇ। ਚਲੋ ਆਪਾਂ ਤੁਹਾਡੇ ਨਾਲ ਕਰਦੇ ਹਾਂ ਅੱਜ ਦੇ ਟਰੈਕਟਰਾਂ ਦੇ ਰੇਟ ਸ਼ੇਅਰ, ਕਿਉਂਕਿ ਇਹਨਾਂ ਸੀਜ਼ਨਾਂ ਦਾ ਮੰਦਾ ਹੋਣ ਕਰਕੇ ਟਰੈਕਟਰ ਮੰਦੇ ਆ। ਸੋ ਦਸ ਤੋਂ ਪੰਦਰਾਂ ਵੀਹ ਹਜ਼ਾਰ ਤੱਕ ਦਾ ਫਰਕ ਪੈ ਜਾਂਦਾ। ਤੇ ਆਪਾਂ ਜਿਹੜਾ ਪਹਿਲਾ ਟਰੈਕਟਰ ਤੁਹਾਨੂੰ ਦਿਖਾ ਰਹੇ ਹਾਂ ਜੀ, ਫੋਰਡ ਆ ਮੋਡੀਫਾਈ। ਇਹ ਟਰੈਕਟਰ ਜੋ ਇਕਾਨਵੇਂ ਮਾਡਲ ਹੈ, ਇੱਕ ਲੱਖ ਤੇ ਨੱਬੇ ਹਜ਼ਾਰ ਰੁਪਏ ਦੀ ਡਿਮਾਂਡ 'ਚ। ਰੰਗ ਰੋਗਨ ਦਾ ਤੁਸੀਂ ਟਰੈਕਟਰ ਦੇਖ ਸਕਦੇ ਆ, ਪੂਰਾ ਹੀ ਸਾਫ਼ ਆ। ਇਸ ਦੇ ਟਾਇਰ ਵੀ ਨਵੇਂ ਆ, ਸਟੀਰੀਓ ਸਿਸਟਮ ਲੱਗਿਆ ਵਿਦ ਫਾਈਬਰ ਵਾਲੀ ਛਤਰੀ ਦੇ ਨਾਲ, ਪੂਰਾ ਹੀ ਸਾਫ਼ ਟਰੈਕਟਰ ਹੈ, ਤੁਸੀਂ ਦੇਖ ਸਕਦੇ ਹੋ। ਪੂਰਾ ਰੀਝ ਲਾ ਕੇ ਬਾਈ ਨੇ ਤਿਆਰ ਕਰਵਾਇਆ। ਤੁਹਾਡਾ ਬਾਈ ਟਰੈਕਟਰ, ਆਪਣਾ ਮੋਬਾਈਲ ਨੰਬਰ ਦੱਸੋ ਜੀ।
ਤਿਰਾਸੀ ਛੇ ਸੌ ਅੱਠ ਤੇਈ ਜ਼ੀਰੋ ਤਿਰਾਸੀ ਤੇਈ ਜ਼ੀਰੋ ਤਿਰਾਸੀ
ਤਿਰਾਸੀ ਛੇ ਸੌ ਅੱਠ ਕਿੰਨਾ ਜੀ? ਤੇਈ ਜ਼ੀਰੋ ਤਿਰਾਸੀ। ਪਿੰਡ ਕਿਹੜਾ ਬਾਈ ਦਾ ਜੀ?
ਦੇਵੀ ਵਾਲੇ ਕੋਟਕਪੂਰੇ ਦੇ ਨਾਲ।
ਦੇਵੀ ਵਾਲਾ, ਕੋਟਕਪੂਰੇ ਦੇ ਨਾਲ। ਕਿਸੇ ਬਾਈ ਨੂੰ ਮੋਡੀਫਾਈ ਟਰੈਕਟਰ ਚਾਹੀਦਾ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ ਜੀ। ਉਸ ਦੇ ਨਾਲ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ, ਮਾਡਲ ਹੈ ਨੜਿਨਵੇਂ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਆ। ਡਿਮਾਂਡ ਤੋਂ ਬਾਈ ਜੀ ਇੱਧਰ ਹੋ ਜਾਂਦੇ ਹੁੰਦੇ ਰੇਟ ਥੋੜੇ ਬਹੁਤੇ। ਤੇ ਜੇ ਇਸ ਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਬਿਲਕੁਲ ਸਾਫ ਸੁਥਰੇ ਪਏ, ਵਧੀਆ ਗੁੱਡੀ ਹੈ ਤੇ ਕੰਡੀਸ਼ਨ ਗੁੱਡੀ ਦੀ ਆਪਾਂ ਸੱਤਰ ਪਝੱਤਰ ਪੈਸੇ ਕਹਿ ਸਕਦੇ ਹਾਂ। ਤੇਰਾਂ ਦੇ ਟਾਇਰਾਂ 'ਚ ਐਮ ਆਰ ਐਫ ਦੇ। ਰੰਗ ਰੋਗਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਨੜਿਨਵੇਂ ਮਾਡਲ ਦੀ ਡਿਮਾਂਡ ਦੋ ਲੱਖ ਤੇ ਤੀਹ ਹਜ਼ਾਰ ਰੁਪਈਆ। ਉਹਦੇ ਨਾਲ ਆ ਗਈ ਫਾਰਮ ਸੱਠ, ਦੋ ਹਜ਼ਾਰ ਸੱਤ ਮਾਡਲ ਟਰੈਕਟਰ ਹੈ ਜੀ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ, ਪੂਰਾ ਹੀ ਸਾਫ਼ ਪਿਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪੂਰੇ ਸਾਫ਼ ਆ, ਤੇਰਾਂ ਦੇ ਟਾਇਰਾਂ 'ਚ ਇਹ। ਦੋ ਹਜ਼ਾਰ ਸੱਤ ਮਾਡਲ ਆ, ਡਬਲ ਕਲੱਚ ਆ, ਦੋ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਡਿਮਾਂਡ ਆ ਮਾਲਕਾਂ ਦੀ। ਐਮ ਆਰ ਐਫ ਦੇ ਟਾਇਰ ਆ ਬੈਕ ਸਾਈਡ ਦੇ। ਉਸ ਦੇ ਨਾਲ ਆ ਗਈ ਅੱਠ ਸੌ ਪਚਵੰਜਾ, ਦੋ ਹਜ਼ਾਰ ਅੱਠ ਮਾਡਲ ਆ। ਟਰੈਕਟਰ ਜ਼ਿਆਦਾਤਰ ਮੋਗੇ 'ਚ ਪੰਜਾਬ ਨੰਬਰ ਹੀ ਆਉਂਦੇ ਆ। ਮਲੋਟ ਦੀ ਮੰਡੀ ਤੇ ਜਾਂ ਤਲਵੰਡੀ ਸਾਬੋ ਦੀ ਤੇ ਉੱਥੇ ਹੋਰ ਸਟੇਟਾਂ ਦੇ ਵੀ ਨੰਬਰ ਆ ਜਾਂਦੇ, ਇੱਥੇ ਬਹੁਤ ਘੱਟ ਆਉਂਦੇ ਜੀ। ਚੌਦਾਂ ਦੇ ਟਾਇਰਾਂ 'ਚ ਆ ਜੀ ਇਹ, ਪੋਲੋ ਕੰਪਨੀ ਦੇ ਟਾਇਰ ਆ। ਟਾਇਰਾਂ ਦੀ ਕੰਡੀਸ਼ਨ ਆਪਾਂ ਪੰਜਾਹ ਪੈਸੇ ਕਹਿ ਸਕਦੇ ਹਾਂ ਗੁੱਡੀ ਦੀ। ਪੰਜਾਬ ਨੰਬਰ ਆ ਪੀ ਬੀ ਤਰਤਾਲੀ, ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ। ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ, ਸਾਫ਼ ਆ ਜੀ। ਉਹਦੇ ਨਾਲ ਆ ਗਈ ਪੀ ਬੀ ਜ਼ੀਰੋ ਅੱਠ ਸੱਤ ਸੌ ਚੁਤਾਲੀ, ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ। ਤੇ ਸ਼ੋਅ ਤੋਂ ਤੁਹਾਨੂੰ ਦਿਖਾ ਦਿੰਦੇ ਕਿਤੋਂ ਕਿਤੋਂ ਮਾੜੀ ਮੋਟੀ ਆ ਦੇਖ ਸਕਦੇ ਹੋ ਤੁਸੀਂ ਆ, ਬਾਕੀ ਸਾਫ ਹੀ ਹੈ ਜੀ। ਤੇ ਚੌਦਾਂ ਦੇ ਟਾਇਰਾਂ ਚ ਆਈਏ ਐਮ ਆਰ ਐਫ ਦੇ ਟਾਇਰ ਆ ਜੋ ਥੋੜੇ ਜਿਹੇ ਘਾਸੇ ਪਏ ਹੋਏ ਇਸ ਟਰੈਕਟਰ। ਉਸ ਦੇ ਨਾਲ ਆ ਗਿਆ ਜੀ ਪੀ ਬੀ ਤੇਤੀ ਅਰਜਨ, ਦੋ ਹਜ਼ਾਰ ਸੱਤ ਮਾਡਲ ਆ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ। ਰੰਗ ਰੋਗਨ ਤੁਸੀਂ ਦੇਖ ਸਕਦੇ ਹੋ ਵੀਡੀਓ 'ਚ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਟਾਇਰ ਐਮ ਆਰ ਐਫ ਦੇ ਆ, ਸੋਲਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਪੰਜਾਹ ਪੈਸੇ ਹੈ। ਉਸ ਦੇ ਨਾਲ ਆ ਗਿਆ ਜੀ ਉਨਾਹਠ ਗਿਆਰਾਂ, ਦੋ ਹਜ਼ਾਰ ਤਿੰਨ ਮਾਡਲ ਆ ਜੀ। ਲੋ ਜੀ, ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਪੀ ਬੀ ਉਨਾਹਠ, ਗੁਡੀਅਰ ਦੇ ਟਾਇਰ ਆ ਬੈਕ ਸਾਈਡ ਤੇ, ਚੌਦਾਂ ਨੌ ਅਠਾਈ ਸਾਈਜ਼ ਆ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਹੈ। ਰੰਗ ਰੋਗਨ ਦਾ ਟਰੈਕਟਰ ਤੁਸੀਂ ਦੇਖ ਸਕਦੇ ਹੋ, ਸਾਫ਼ ਕੰਡੀਸ਼ਨ ਦਾ ਟਰੈਕਟਰ ਆ, ਦੇਖਣ 'ਚ ਹਾਲਤ ਪੂਰੀ ਸਾਫ਼ ਆ ਟਰੈਕਟਰ ਦੀ। ਅਠਾਨਵੇਂ ਮਾਡਲ ਆ, ਦੋ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ। ਉਸ ਦੇ ਨਾਲ ਰੰਗ ਰੋਗਨ ਦਾ ਟਰੈਕਟਰ ਇਹ ਵੀ ਪੂਰਾ ਸਾਫ਼ ਆ, ਨੜਿਨਵੇਂ ਮਾਡਲ ਆ। ਜੇ ਇਹਦੇ ਟਾਇਰਾਂ ਦੀ ਗੱਲ ਕਰੀਏ, ਟਾਇਰ ਵੀ ਪੂਰੇ ਸਾਫ਼ ਆ, ਬਾਰਾਂ ਚਾਰ ਅਠਾਈ ਦੇ ਜੇਕੇ ਦੇ ਟਾਇਰ ਆ, ਬਿਲਕੁਲ ਨਵੇਂ ਟਾਇਰ ਆ। ਨੜਿਨਵੇਂ ਮਾਡਲ ਦੀ ਡਿਮਾਂਡ ਇੱਕ ਲੱਖ ਤੇ ਤਿਹੱਤਰ ਹਜ਼ਾਰ ਰੁਪਈਆ ਜੀ। ਉਹਦੇ ਨਾਲ ਆ ਗਏ ਫਾਰਮ ਸੱਠ, ਡਬਲ ਕਲੱਚ ਆ, ਦੋ ਹਜ਼ਾਰ ਛੇ ਮਾਡਲ ਆ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਬਠਿੰਡਾ ਨੰਬਰ ਹੈ ਜੀ, ਪੀ ਬੀ ਜ਼ੀਰੋ ਤਿੰਨ, ਐਮ ਆਰ ਐਫ ਦੇ ਟਾਇਰ ਆ, ਤੇਰਾਂ ਦੇ ਟਾਇਰਾਂ 'ਚ ਆ, ਬਿਲਕੁਲ ਨਵੇਂ ਟਾਇਰ ਆ ਜੀ। ਰੰਗ ਰੋਗਨ ਦਾ ਵੀ ਟਰੈਕਟਰ ਪੂਰਾ ਸਾਫ਼ ਆ। ਉਸ ਦੇ ਨਾਲ ਆ ਗਿਆ ਸਵਰਾਜ ਅੱਠ ਸੌ ਪਚਵੰਜਾ, ਰੰਗ ਰੋਗਨ ਦਾ ਬਿਲਕੁਲ ਕੋਕਾ ਪੀਸ ਆ, ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਆ, ਅਪੋਲੋ ਦੇ ਟਾਇਰ ਆ, ਚੌਦਾਂ ਦਾ ਸਾਈਜ਼ ਆ, ਦੋ ਹਜ਼ਾਰ ਪੰਦਰਾਂ ਮਾਡਲ ਆ ਟਰੈਕਟਰ, ਪੰਜ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਵੇਖਣ 'ਚ ਪੂਰਾ ਹੀ ਸਾਫ਼ ਹੈ ਤੇ ਫਰੰਟ ਦੇ ਟਾਇਰ ਗੁਡੀਅਰ, ਸਾਫ਼ ਕੰਡੀਸ਼ਨ ਹੈ ਜੀ ਟਰੈਕਟਰ ਦੀ। ਲਓ ਜੀ, ਉਸ ਦੇ ਨਾਲ ਆ ਗਿਆ ਛੱਤੀ ਸੌ ਫੋਰਡ ਪੀ ਬੀ ਜ਼ੀਰੋ ਪੰਜ, ਰੰਗ ਰੋਗਨ ਤੁਸੀਂ ਟਰੈਕਟਰ ਦਾ ਦੇਖ ਸਕਦੇ ਹੋ ਜੀ, ਸਾਫ਼ ਆ, ਤੇਰਾਂ ਦੇ ਟਾਇਰਾਂ 'ਚ, ਟਾਇਰਾਂ ਦੀ ਕੰਡੀਸ਼ਨ ਵੀ ਸਾਫ਼ ਪਈ ਹੈ, ਸੱਠ ਪੈਂਹਠ ਪੈਸੇ ਗੁੱਡੀ ਪਈ ਹੈ ਟਾਇਰਾਂ ਦੀ। ਜੇ ਇਸ ਦੇ ਮਾਡਲ ਦੀ ਗੱਲ ਕਰੀਏ, ਮਾਡਲ ਇਹ ਹੈਗਾ ਜੀ ਤਿਰਾਨਵੇਂ, ਇੱਕ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਮਾਲਕ ਦੀ ਡਿਮਾਂਡ ਆ ਜੀ। ਉਹਦੇ ਨਾਲ ਆ ਗਿਆ ਜੀ ਸੋਨਾਲੀਕਾ, ਬਿਲਕੁਲ ਕੋਕਾ ਪੀਸ ਆ, ਸਾਫ ਕੰਡੀਸ਼ਨ ਦਾ ਟਰੈਕਟਰ ਆ ਜੀ। ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਮਾਲਕਾਂ ਦੀ ਡਿਮਾਂਡ ਆ। ਐਮ ਆਰ ਐਫ ਦੇ ਟਾਇਰ ਆ, ਸੋਲਾਂ ਦੇ ਟਾਇਰਾਂ 'ਚ ਆ ਜੀ। ਟਾਇਰਾਂ ਦੀ ਕੰਡੀਸ਼ਨ ਵੀ ਪੂਰੀ ਸਾਫ਼ ਪਈ ਆ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਆ। ਪੂਰੀ ਗੁੱਡੀ ਸਾਫ਼ ਪਈ ਆ, ਕਿਤੋਂ ਵੀ ਟਾਇਰ ਦਾਗੀ ਨਹੀਂ ਜੀ। ਰੰਗ ਰੋਗਨ ਦਾ ਵੀ ਟਰੈਕਟਰ ਸਾਫ਼ ਆ। ਦੋ ਹਜ਼ਾਰ ਦਸ ਮਾਡਲ ਆ ਜੀ, ਤਿੰਨ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ। ਬਾਈ, ਤੁਹਾਡਾ ਆਪਣਾ ਹੀ ਹੈ ਟਰੈਕਟਰ? ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਬਾਈ ਜੀ?
ਸਤਿ ਸ੍ਰੀ ਅਕਾਲ ਜੀ। ਸਰਬਜੀਤ ਸਿੰਘ ਜੀ,
ਸਰਬਜੀਤ ਸਿੰਘ ਬਾਈ ਦਾ ਨਾਮ ਹੈ ਜੀ। ਪਿੰਡ ਕਿਹੜਾ ਜੀ?
ਪਿੰਡ ਘਣੀਏ ਵਾਲਾ,
ਕਾ ਕਿਹੜਾ ਜੀ?
ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ ਜੀ।
ਘਣੀਏ ਵਾਲਾ, ਜ਼ਿਲ੍ਹਾ ਜੀ? ਜ਼ਿਲ੍ਹਾ ਫਰੀਦਕੋਟ ਜੀ। ਤੇ ਆਪਣਾ ਮੋਬਾਈਲ ਨੰਬਰ ਦੱਸਿਓ ਜੀ।
ਇਹ ਅਠਾਨਵੇਂ ਸੱਤ ਸੌ ਛੱਬੀ ਸਤਾਨਵੇਂ ਇੱਕ ਸੌ ਦਸ।
ਅਠਾਨਵੇਂ ਸੱਤ ਸੌ ਛੱਬੀ ਸਤਾਨਵੇਂ ਇੱਕ ਸੌ ਦਸ। ਲੋ ਜੀ, ਇਹ ਮਾਲਕ ਦਾ ਮੋਬਾਈਲ ਨੰਬਰ ਆ। ਜੇ ਕਿਸੇ ਵੀ ਬਾਈ ਨੂੰ ਇਹ ਟਰੈਕਟਰ ਸੋਨਾਲੀਕਾ ਡੀ I ਸੱਠ ਪਸੰਦ ਹੋਵੇ ਤਾਂ ਤੁਸੀਂ ਖਰੀਦ ਸਕਦੇ ਹੋ। ਉਸ ਦੇ ਨਾਲ ਆ ਗਿਆ ਜੀ ਨਿਊ ਹਾਲੈਂਡ ਵਾਲਾ, ਇਹ ਵੀ ਤੁਹਾਡਾ ਹੀ ਹੈ? ਠੀਕ ਹੈ ਜੀ, ਇਹ ਵੀ ਬਾਈ ਦੇ।
ਇਹ ਅਠਾਰਾਂ ਮਾਡਲ ਹੈ, ਇਹ ਅਠਾਰਾਂ ਮਾਡਲ ਹੈ।
ਇਹ ਕਿੰਨਾ ਜੀ? ਇਹ ਦੋ ਹਜ਼ਾਰ ਅਠਾਰਾਂ ਮਾਡਲ ਆ ਜੀ। ਟਰੈਕਟਰ ਪੂਰਾ ਸਾਫ਼ ਆ ਜੀ ਇਹ ਵੀ ਦੇਖਣ ਚ।
ਪਹਿਲੇ ਘਰੇ ਪਹਿਲੇ ਨਾਂ।
ਪਹਿਲੇ ਫਸਟ ਪਾਰਟੀ ਦੇ ਨਾਂ, ਦੋ ਹਜ਼ਾਰ ਅਠਾਰਾਂ ਮਾਡਲ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਅਠਾਰਾਂ ਸੌ ਘੰਟੇ ਚੱਲਿਆ, ਬਾਰਾਂ ਸੌ ਘੰਟੇ ਚੱਲਿਆ। ਲਓ ਜੀ, ਮਾਲਕਾਂ ਦਾ ਕਹਿਣਾ ਬਾਰਾਂ ਸੌ ਘੰਟਾ ਚੱਲਿਆ। ਟਾਇਰ ਟੂਰ ਪੂਰੇ ਸਾਫ਼ ਆ। ਤੇ ਇਹਦਾ ਥ੍ਰੀ ਸਪੀਡ ਹੀ ਆਉਂਦੇ ਆ ਨਾ ਬਾਈ? ਇਹ ਐਡੀਸ਼ਨਲ ਵਾਲਾ ਇਹ ਸਪੈਸ਼ਲ ਐਡੀਸ਼ਨ ਚ ਆ ਗਿਆ ਨਾ ਛੱਤੀ ਤੀਹ। ਲਓ ਜੀ, ਇਹ ਤੁਸੀਂ ਦੇਖ ਸਕਦੇ ਹੋ ਸਪੈਸ਼ਲ ਐਡੀਸ਼ਨ ਟਰੈਕਟਰ, ਛੇ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ। ਮਾਲਕਾਂ ਦਾ ਨੰਬਰ ਤੁਹਾਨੂੰ ਬੋਲ ਦਿੱਤਾ। ਉਹ ਪਹਿਲਾਂ ਵੀ ਤੁਹਾਡਾ ਹੀ ਸੀਗਾ। ਇਹ ਬਾਈ ਤਿੰਨੇ ਇਹ ਘਣੀਏ ਤੋਂ ਆਏ ਆ ਤੇ ਮੋਬਾਈਲ ਨੰਬਰ ਬਾਈ ਦਾ ਆਪਾਂ ਤੁਹਾਨੂੰ ਦੱਸਤਾ। ਕਿਸੇ ਵੀ ਬਾਈ ਨੂੰ ਇਹ ਤਿੰਨਾਂ ਟਰੈਕਟਰਾਂ 'ਚ ਕੋਈ ਵੀ ਟਰੈਕਟਰ ਪਸੰਦ ਆਵੇ ਤਾਂ ਤੁਸੀਂ ਖਰੀਦ ਸਕਦੇ ਆ। ਇਹਨਾਂ ਟਰੈਕਟਰਾਂ ਦੀ ਕਾਫੀ ਡਿਮਾਂਡ ਆ ਚੁੱਕੀ ਆ ਛੱਤੀ ਤੀਹ ਐਡੀਸ਼ਨਲ ਦੀ, ਸਪੈਸ਼ਲ ਦੀ, ਕਿਉਂਕਿ ਸੁਪਰ ਸੀਡਰ ਵਗੈਰਾ ਜੋ ਚੱਲ ਰਹੇ ਆ ਉਹਨਾਂ ਤੇ ਕਾਫੀ ਕਾਮਯਾਬ ਆ। ਉਸ ਦੇ ਨਾਲ ਆ ਗਏ ਫਾਰਮ ਸੱਠ, ਰੰਗ ਰੋਗਨ ਦਾ ਇਹ ਵੀ ਕੋਕਾ ਪੀਸ ਆ ਟਰੈਕਟਰ, ਚੌਦਾਂ ਦੇ ਟਾਇਰਾਂ 'ਚ, ਬੀ ਕੇ ਟੀ ਦੇ ਕੰਪਨੀ ਦੇ ਬਿਲਕੁਲ ਪੱਕੇ ਟਾਇਰ ਆ ਜੀ ਇਸ ਦੇ। ਦੋ ਹਜ਼ਾਰ ਬਾਰਾਂ ਮਾਡਲ ਆ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ। ਟਰੈਕਟਰ ਪੂਰਾ ਹੀ ਸਾਫ ਆ, ਕੋਕਾ ਪੀਸ ਆ। ਕੀ ਹਾਲ ਆ ਜੀ? ਵਧੀਆ ਜੀ, ਵਧੀਆ।
ਅਠਾਨਵੇਂ ਇੱਕ ਸੌ ਛਿਆਲੀ
ਲਓ ਜੀ, ਮਾਲਕ ਆਪਾਂ ਨੂੰ ਮਿਲ ਗਿਆ ਤੇ ਇਹਦੋਂ ਅੱਗੇ ਜਿੰਨੇ ਵੀ ਟਰੈਕਟਰ ਦਿਖਾਵਾਂਗੇ ਆਪਾਂ ਤੁਹਾਨੂੰ ਵੀਡੀਓ ਦੇ, ਸਾਰਿਆਂ ਤੇ ਇਹੀ ਨੰਬਰ ਤੁਸੀਂ ਲਾ ਸਕਦੇ ਹੋ, ਕਿਉਂਕਿ ਇੱਥੇ ਮੰਡੀ 'ਚ ਲੱਗੇ ਹੋਏ ਆ ਟਰੈਕਟਰ ਆ ਕੇ। ਅੰਕਲ ਜੀ, ਨੰਬਰ ਦੱਸੋ ਜੀ ਆਪਣਾ।
ਅਠਾਨਵੇਂ ਇੱਕ ਸੌ ਛਿਆਲੀ ਛਿਆਸੀ ਦੋ ਪਚਾਸੀ।
ਅਠਾਨਵੇਂ ਇੱਕ ਸੌ ਛਿਆਲੀ ਛਿਆਸੀ ਦੋ ਪਚਾਸੀ ਜੀ। ਤੇ ਦਿਆਲ ਸਿੰਘ ਨਾਮ ਹੈ ਜੀ?
ਦਿਆਲ ਸਿੰਘ ਪ੍ਰਧਾਨ।
ਲਓ ਜੀ, ਦਿਆਲ ਸਿੰਘ ਪ੍ਰਧਾਨ ਦੇ ਇਹ ਟਰੈਕਟਰ ਆ। ਇੱਕ ਤੁਹਾਡੇ ਪਿਛਲੀ ਮੰਡੀ 'ਚ ਛਪੰਜਾ ਤੀਹ ਸੀ, ਉਹ ਵਿਕ ਗਿਆ ਸੀਗਾ?